ਜਿਹੜੇ ਬੈੱਡ ਤੇ ਬੈਠ ਕੇ ਚਾਹ ਪੀਂਦੇ, ਉਹਨਾਂ ਦੀ ਮੰਮੀਆਂ ਚਾਹ ਲੈ ਕੇ ਆਉਂਦੀਆਂ ਨੇ, ਤੇ ਕਈ ਮੇਰੇ ਵਰਗੇ ਹੁੰਦੇ ਜਿਹੜੇ ਕਹਿੰਦੇ ਆ ਕਿ ਗਰਮ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਹਨੀ ਤੇ ਲੈਮਨ ਪਾਉਣਾ ਚਾਹੀਦਾ।
ਹੂੰ ਹੂੰ
ਪਰ ਹੁਣ ਮੈਂ ਕਿਤੇ ਕਿਤੇ ਸੁਣਿਆ ਕਹਿੰਦੇ ਲੈਮਨ ਵੀ ਤੁਹਾਡੀਆਂ ਹੱਡੀਆਂ ਨੂੰ ਖਰਾਬ ਕਰਦਾ। ਤਾਂ ਉਹ ਇੱਕ ਮੇਰੇ ਲਈ ਬੜੀ ਕਨਫਿਊਜ਼ਨ ਹੈ, ਬਾਕੀਆਂ ਲਈ ਵੀ ਹੋਣੀ ਆ, ਉਹ ਪਲੀਜ਼ ਕਲੀਅਰ ਕਰੋ।
ਚਲੋ ਜੇ ਲੇਡੀਜ਼ ਨੇ, ਉਹਨਾਂ ਨੇ ਤਾਂ ਹਫ਼ਤੇ 'ਚ ਇੱਕ ਦੋ ਵਾਰੀ ਹੇਅਰ ਵਾਸ਼ ਕਰਨੇ ਆ।
ਅੱਛਾ।
ਜਿਹੜੇ ਜੈਂਟਸ ਲੋਕ ਆ, ਲੜਕੇ ਆ, ਦੋ ਤਿੰਨ ਚਮਚ ਹੇਅਰ ਦੇ ਵਿੱਚ ਬਾਲ ਬਾਲਾਂ ਦੇ ਵਿੱਚ ਤੇਲ ਪਾ ਲਓ ਸਰ੍ਹੋਂ ਦਾ, ਲਾ ਕੇ ਝੱਸ ਕੇ ਉਹ ਤੋਂ ਬਾਅਦ ਆਪਦਾ ਬਰੱਸ਼ ਕਰੋ, ਫਰੈਸ਼ ਹੋਵੋ, ਚਾਹ ਪਾਣੀ ਪੀਓ। ਜਦ ਨੂੰ ਤੁਹਾਡਾ ਤੇਲ ਜਿਹੜਾ ਉਹ ਵਰਕ ਕਰ ਜਾਂਦਾ ਹੈੱਡ 'ਤੇ, ਕਦੀ ਵੀ ਜ਼ਿੰਦਗੀ 'ਚ ਡੈਂਡਰਫ ਨਹੀਂ ਹੋ ਸਕਦਾ।
ਜੀ।
ਕਿਤੇ ਵਧੀਆ ਚੀਜ਼ ਹੈ ਲਸਣ ਦੀਆਂ ਦੋ ਕਲੀਆਂ ਸਵੇਰੇ ਸਵੇਰੇ ਖਾਲੀ ਪੇਟ ਲੈ ਲਓ,
ਓਕੇ।
ਓਕੇ।
ਨਾ ਤਾਂ ਵਜ਼ਨ ਵਧੂਗਾ ਕਦੀ ਔਰ ਨਾ ਹੀ ਕਦੀ ਤੁਹਾਨੂੰ ਕੋਈ ਐਂਬੂਲੈਂਸ ਲੈਣ ਆਊਗੀ ਵੀ ਹਾਰਟ ਅਟੈਕ ਹੋ ਗਿਆ। ਜਿਨ੍ਹਾਂ ਲੋਕਾਂ ਨੂੰ ਜਲਨ ਰਹਿੰਦੀ ਹੈ ਪੇਟ 'ਚ,
ਜੀ।
ਜੀ ਜੀ।
ਜਾਂ ਕਹਿ ਲਓ ਵੀ ਗੈਸ ਬਹੁਤ ਤੰਗ ਕਰਦੀ ਹੈ, ਜਾਂ ਕਹਿ ਲਓ ਵੀ ਐਸਿਡ ਰਿਫਲੈਕਟ ਕਰਦਾ, ਮਤਲਬ ਕੁਛ ਵੀ ਖਾਇਆ ਮੂੰਹ 'ਚੋਂ ਰਾਤ ਨੂੰ ਪਏ ਪਏ ਸਿਰਹਾਣਾ ਗਿੱਲਾ ਹੋ ਜਾਂਦਾ, ਮੂੰਹ 'ਚੋਂ ਪਾਣੀ ਨਿਕਲ ਜਾਂਦਾ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਮੂਲੀ ਨੂੰ ਛੋਟੇ ਛੋਟੇ ਪੀਸ ਕੱਟ ਲਓ, ਉਂਗਲੀ ਜਿੱਡੇ ਜਿੱਡੇ ਪੀਸ ਕੱਟ ਕੇ ਛਿੱਲ ਕੇ ਚੰਗੀ ਤਰ੍ਹਾਂ ਇੱਕ ਡੋਂਗੇ 'ਚ ਰੱਖ ਕੇ ਉਹਨਾਂ ਨੂੰ ਨਮਕ ਲਾ ਦਿਓ।
ਜੀ।
ਉਹ ਖੜੀ ਹੁੰਦੀ ਸੀ ਕਿਚਨ 'ਚ ਕੰਮ ਕਰਨਾ ਉਹਨੇ, ਤੇ ਉਹਦੇ ਗੋਡੇ ਬਹੁਤ ਦੁਖਦੇ ਹੁੰਦੇ ਸੀ। ਦਵਾਈ ਵਿਚਾਰੀ ਪੰਦਰਾਂ ਦਿਨਾਂ ਬਾਅਦ ਚਲੇ ਜਾਂਦੀ ਸੀ ਦਵਾਈ ਲੈਣ ਵਾਸਤੇ। ਤੇ ਉਹਨੇ ਕਿਤੇ ਦੇਖਿਆ, ਕਹਿੰਦੇ ਤੁਹਾਡੇ ਵੈਦ ਜੀ ਵਾਲਾ ਨਾ ਮੈਂ ਨੁਸਖਾ ਅਪਣਾਇਆ, ਤੇ ਕਹਿੰਦੀ ਮੇਰੇ ਤਾਂ ਗੋਡੇ ਬਿਲਕੁਲ ਠੀਕ ਹੋ ਗਏ। ਹੁਣ ਉਹ ਬਿਲਕੁਲ ਤੁ- ਠੀਕ ਤੁਰਦੀ ਹੈ, ਉਹ ਤਾਂ ਲੰਗ ਮਾਰ ਕੇ ਤੁਰਦੀ ਸੀ।
ਉਹ ਸੀਗਾ ਕਾਲੇ ਕਿ ਰਾਤ ਨੂੰ ਜੇ ਤੁਸੀਂ ਇੱਕ ਚਮਚ ਸ਼ਹਿਦ, ਚਾਰ ਪੰਜ ਡੱਕੇ ਜਿਹੜੇ ਹੁੰਦੇ ਆ ਜਾਂ ਉਹਦੇ ਤੁਰ ਕਲੀਆਂ ਕੇਸਰ ਦੇ, ਇੱਕ ਕੱਪ ਦੁੱਧ ਦੇ ਵਿੱਚ ਗਰਮ ਕਰਕੇ ਲੈ ਲਓ, ਤਾਂ ਤੁਹਾਨੂੰ ਕਦੀ ਵੀ ਮੈਮਰੀ ਲਾਸ ਨਹੀਂ ਹੁੰਦਾ।
ਅੱਛਾ ਜੀ। ਹੂੰ।
ਅੱਜ ਦੇ ਪੋਡਕਾਸਟ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਨੂਰੀ ਮੈਡਮ ਤੇ ਨਿਸ਼ਾ ਮੈਡਮ ਦਾ।
Thank you.
ਬਹੁਤ ਵਧੀਆ ਲੱਗ ਰਿਹਾ ਜੀ ਅੱਜ।
ਸ਼ੁਕਰੀਆ।
Thank you sir, thank you so much. Sir, ਮੇਰੀ ਗੱਲ ਦਿਨ ਦੀ ਸ਼ੁਰੂਆਤ ਤੋਂ ਸ਼ੁਰੂ ਹੁੰਦੀ ਆ, ਜਿੱਦਾਂ ਕਿ ਬਹੁਤ ਸਾਰੀ ਕਨਫਿਊਜ਼ਨ ਆ। ਕਈ ਲੋਕ ਕਹਿ ਦਿੰਦੇ ਆ ਕਿ ਅਰਲੀ ਮਾਰਨਿੰਗ ਕੌਫੀ ਪੀਣੀ ਚਾਹੀਦੀ ਆ, ਹਨਾ, ਜਾਂ ਕਈ ਕਹਿ ਦਿੰਦੇ ਆ ਕਿ ਕਈ ਚਾਹ ਤੋਂ ਹੀ ਜਿਹੜੇ ਬੈੱਡ ਤੇ ਬੈਠ ਕੇ ਚਾਹ ਪੀਂਦੇ, ਉਹਨਾਂ ਦੀ ਮੰਮੀਆਂ ਚਾਹ ਲੈ ਕੇ ਆਉਂਦੀਆਂ ਨੇ, ਤੇ ਕਈ ਮੇਰੇ ਵਰਗੇ ਹੁੰਦੇ ਆ ਜਿਹੜੇ ਕਹਿੰਦੇ ਆ ਕਿ ਗਰਮ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਹਨੀ ਤੇ ਲੈਮਨ ਪਾਉਣਾ ਚਾਹੀਦਾ।
ਹੂੰ ਹੂੰ
ਪਰ ਹੁਣ ਮੈਂ ਕਿਤੇ ਕਿਤੇ ਸੁਣਿਆ ਕਹਿੰਦੇ ਲੈਮਨ ਵੀ ਤੁਹਾਡੀਆਂ ਹੱਡੀਆਂ ਨੂੰ ਖਰਾਬ ਕਰਦਾ।
ਹਾਂ,
ਤਾਂ ਉਹ ਇੱਕ ਮੇਰੇ ਲਈ ਬੜੀ ਕਨਫਿਊਜ਼ਨ ਹੈ, ਬਾਕੀਆਂ ਲਈ ਵੀ ਹੋਣੀ ਆ, ਉਹ ਪਲੀਜ਼ ਕਲੀਅਰ ਕਰੋ।
ਦੇਖੋ ਪਤਾ ਕੀ ਆ, ਨਿੰਬੂ ਬਾਰੇ ਬਹੁਤ ਗੱਲਾਂ ਹੋਈਆਂ ਨੇ।
ਜੀ।
ਐਕਚੁਅਲੀ ਨਿੰਬੂ ਇੱਕ ਵਾਈਵਾਦੀ ਦਾ ਕਾਰਨ ਹੈ।
ਹੂੰ।
ਅੱਛਾ ਜੀ।
ਵਾਈ ਨਿੰਬੂ ਨਾਲ ਜਦੋਂ ਕਿਸੇ ਨੂੰ ਜੋੜਾਂ 'ਚ ਦਰਦ ਹੋ ਜਾਂਦਾ ਜਾਂ ਕਫ ਦਾ ਦੋਸ਼ ਹੋ ਜਾਂਦਾ, ਖਾਂਸੀ ਹੁੰਦੀ ਹੈ, ਆਪਾਂ ਕਹਿੰਦੇ ਨਿੰਬੂ ਬੰਦ ਕਰ ਦਿਓ।
ਹਾਂਜੀ।
ਹਾਂਜੀ ਹਾਂਜੀ।
ਰੀਜ਼ਨ ਹੈ ਉਹਦਾ ਕਿ ਨਿੰਬੂ ਵੀ, ਜਿਵੇਂ ਹੁਣ ਆਮ ਲੋਕੀ ਕੀ ਕਹਿੰਦੇ, ਹਨੀ ਸ਼ਹਿਦ ਪਾ ਕੇ ਪਾਣੀ 'ਚ, ਗਰਮ ਪਾਣੀ 'ਚ ਸ਼ਹਿਦ ਪਾ ਲਓ, ਉਹ 'ਚ ਨਿੰਬੂ ਪਾ ਲਓ
ਹਾਂਜੀ।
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 ਅਤੇ ਉਹਨੂੰ ਪੀਓ, ਅਤੇ ਉਹ ਸ਼ਹਿਦ ਦਾ ਅਤੇ ਨਿੰਬੂ ਦਾ ਕੋਈ ਕੰਬੀਨੇਸ਼ਨ ਹੀ ਨਹੀਂ ਹੈ।
ਹੂੰ।
ਓ।
ਲੇਕ ਹਾਂ, ਉਹ ਜੇ ਸ਼ਹਿਦ ਹੈ ਨਾ ਜੀ,
ਖੱਟਾ ਮਿੱਠਾ ਹੋ ਗਿਆ ਨਾ।
ਹਾਂਜੀ।
ਜਿਵੇਂ ਹੁਣ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਸਵੇਰੇ ਸਵੇਰੇ ਨਾ ਗਰਮ ਪਾਣੀ ਪੀਓ, ਉਹ ਵੀ ਉਨਾ ਕੁ ਗਰਮ ਜਿੰਨਾ ਕੁ ਤੁਹਾਡੀ ਬਾਡੀ ਦਾ ਟੈਂਪਰੇਚਰ ਆ।
ਹੂੰ।
ਇਹ ਨਾ ਹੋਵੇ ਉਹਨੂੰ ਗਰਮ ਉਬਲਦਾ ਪਾਣੀ ਲੈ ਕੇ ਤੁਸੀਂ
ਹਾਂਜੀ।
ਜ਼ਿਆਦਾ ਗਰਮ।
ਪੀਣ ਬਹਿ ਜਾਓ ਚਾਹ ਦੀ ਤਰ੍ਹਾਂ, ਨਾ।
ਹੂੰ। ਹਾਂਜੀ।
ਔਰ ਪਾਣੀ ਵੀ ਜਿਹੜਾ ਪੀਣਾ ਉਹ ਇੱਕ ਕੁਆਂਟਿਟੀ 'ਚ ਪੀਣਾ, ਮਤਲਬ ਜਿਹੜਾ ਤੁਹਾਡੇ ਅੰਦਰੋਂ ਪ੍ਰੈਸ਼ਰ ਕਰ ਦੇਵੇ ਪੇਟ ਨੂੰ ਕਲੀਨ ਕਰਨ ਵਾਸਤੇ।
ਓਕੇ।
ਅੱਛਾ ਜੀ।
ਉਸ ਤੋਂ ਬਾਅਦ ਪੇਟ ਸਾਫ਼ ਹੋ ਗਿਆ, ਫਿਰ ਤੁਸੀਂ ਬਰੱਸ਼ ਕਰੋ।
ਜੀ।
ਬਰੱਸ਼ ਵੀ ਕੋਸ਼ਿਸ਼ ਕਰੋ ਕਿ ਕੋਈ ਆਯੁਰਵੈਦਿਕ ਜੜੀ ਬੂਟੀਆਂ ਤੋਂ ਬਣਿਆ ਹੋਇਆ ਪਾਊਡਰ ਹੋਵੇ।
ਹੂੰ ਹੂੰ।
ਜੇ ਹੋਰ ਨਹੀਂ ਕੁਛ ਮਿਲਦਾ ਤਾਂ ਕਿੱਕਰ ਦਾ ਜਿਹੜਾ ਸੱਕ ਹੁੰਦਾ
ਹਾਂਜੀ।
ਅੱਛਾ ਜੀ।
ਉਹਦਾ ਪਾਊਡਰ ਬਣਾ ਲਓ, ਜਿਵੇਂ ਆਪਾਂ ਕਿੱਕਰ ਦੀ ਦਾਤਨ ਕਰਦੇ ਸੀ ਪਹਿਲਾਂ,
ਜੀ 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 ਹਾਂਜੀ।
ਜੀ।
ਜਾਂ ਨਿੰਮ ਦੇ ਸੱਕ ਦਾ ਪਾਊਡਰ ਬਣਾ ਲਓ। ਅੱਛਾ, ਨਿੰਮ ਪਾ ਲਓ ਸੱਕ, ਜਾਮੁਨ ਦਾ ਸੱਕ ਪਾ ਲਓ ਔਰ ਅਮਰੂਦ ਦੇ ਪੱਤਿਆਂ ਦਾ ਪਾਊਡਰ ਪਾ ਲਓ, ਅਤੇ ਉਹਦੇ ਵਿੱਚ ਤੁਸੀਂ ਆਪਣਾ ਕਿੱਕਰ ਦਾ ਸੱਕ ਜਿਹੜਾ, ਇਹ ਚਾਰ ਪੰਜ ਚੀਜ਼ਾਂ ਪਾ ਕੇ ਜਦੋਂ ਇਹ ਪਾਊਡਰ ਬਣਦਾ ਨਾ, ਇਹਦੇ ਨਾਲ ਤੁਸੀਂ ਦੇਖੋ ਦੰਦਾਂ ਦੀ ਸਫਾਈ ਕਿੰਨੀ ਹੁੰਦੀ ਆ ਜੀ।
ਉਹ ਅੱਛਾ ਜੀ। ਅੱਛਾ ਜੀ। ਹਾਂਜੀ।
ਹਾਂ ਹਾਂ, ਕਮਾਲ ਰਿਜ਼ਲਟ ਆਊਗਾ, ਕਮਾਲ ਰਿਜ਼ਲਟ ਆਊਗਾ।
ਦੰਦਾਸਾ ਪਾ ਸਕਦੇ ਆ ਅਖਰੋਟ ਵਾਲਾ ਜਿਹੜਾ ਹੁੰਦਾ ਹਨਾ? ਹਾਂਜੀ ਹਾਂਜੀ।
ਜੀ ਜੀ।
ਬਲਕਿ ਜੇ ਅਖਰੋਟ ਨੂੰ ਜਲਾ ਦਈਏ, ਪੂਰਾ ਸਾਬਤ ਅਖਰੋਟ ਨੂੰ ਬਿਲਕੁਲ ਜਲਾ ਦਈਏ, ਜਲਾ ਕੇ ਉਹ ਕੋਇਲਾ ਬਣ ਜਾਂਦਾ,
ਹਾਂਜੀ। ਬਿਲਕੁਲ।
ਜੀ।
ਅਤੇ ਉਹ ਕੋਇਲਾ ਕੱਢ ਕੇ ਉਹਨੂੰ ਅਸੀਂ ਪੀਸ ਕੇ ਵਿੱਚ ਪਾ ਲਈਏ ਤਾਂ ਹੋਰ ਕਮਾਲ ਕਰਦਾ ਉਹ ਸਾਰੇ।
ਹੂੰ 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 ਹੂੰ। ਮੈਂ ਕਿਹਾ ਕੀੜੇ ਕੂੜੇ ਵੀ ਤੁਹਾਡੇ ਦੰਦਾਂ ਦੇ ਹਨਾ ਖਤਮ ਹੋ ਜਾਂਦੇ ਦੰਦਾਸੇ ਨਾਲ।
ਹਾਂ, ਦੰਦਾਂ ਨੂੰ ਕਲੀਨ, ਜੇ ਤੁਸੀਂ ਉਹਦਾ ਟੇਸਟ ਬਣਾਉਣਾ ਅਤੇ ਦੰਦਾਂ ਨੂੰ ਪਾਇਰੀਏ ਤੋਂ ਬਚਾਉਣਾ ਤਾਂ ਤੁਸੀਂ ਉਹ 'ਚ ਲੌਂਗ ਦਾ ਪਾਊਡਰ ਪਾ ਲਓ ਥੋੜ੍ਹਾ ਜਿਹਾ, ਤਾਂ ਉਹਦਾ ਰਿਜ਼ਲਟ ਹੀ ਅਲੱਗ ਹੋ ਜਾਂਦਾ।
ਹੂੰ। ਅੱਛਾ ਜੀ।
ਅਤੇ ਇਹਦੇ ਨਾਲ ਇਹ ਹੋ ਗਿਆ ਤੁਹਾਡਾ ਫਰੈਸ਼। ਮਤਲਬ ਇਹ ਨਾ ਕਰੋ ਕਿ ਜ਼ਬਰਦਸਤੀ ਧੱਕੇ ਨਾਲ ਟਾਈਮ ਹੋ ਗਿਆ, ਬੌਸ ਗਾਲਾਂ ਕੱਢੂ, ਆਫਿਸ ਜਾਣਾ, ਤੜ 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 ਕਰੇ ਕੁਛ ਵੀ, ਅਤੇ ਫਿਰ ਉਹ ਉਹ ਜਿੰਨਾ ਕੁ ਤੁਸੀਂ ਕਾਹਲੀ ਕਰਦੇ ਹੋ ਉਨੀ ਦੇਰ ਤੁਸੀਂ ਜਾ ਕੇ ਡੈਂਟਿਸਟ ਦੀ ਕੁਰਸੀ 'ਤੇ ਬੈਠੇ ਰਹਿੰਦੇ ਹੋ,
ਹੂੰ। ਬਿਲਕੁਲ।
ਬਿਲਕੁਲ ਬਿਲਕੁਲ ਸਹੀ।
ਡੈਂਟ ਡੈਂਟਲ ਹੋਸਪਿਟਲ 'ਚ ਚਲੇ ਜਾਣਾ ਪੈਂਦਾ, ਟਾਈਮ ਵੀ ਵੇਸਟ।
ਟਾਈਮ ਵੀ ਵੇਸਟ, ਪੈਸੇ ਵੀ।
ਫਿਰ ਤੁਸੀਂ ਅੱਛਾ, ਜਦੋਂ ਤੁਸੀਂ ਬਰੱਸ਼ ਕਰਦੇ ਹੋ ਉਦੋਂ ਪਹਿਲਾਂ ਤੁਸੀਂ ਦੋ ਤਿੰਨ ਚਮਚੇ ਸਿਰ 'ਚ ਪਾ ਕੇ, ਚਲੋ ਜੇ ਲੇਡੀਜ਼ ਨੇ ਉਹਨਾਂ ਨੇ ਤਾਂ ਹਫ਼ਤੇ 'ਚ ਇੱਕ ਦੋ ਵਾਰੀ ਹੇਅਰ ਵਾਸ਼ ਕਰਨੇ ਆ, ਜਿਹੜੇ ਜੈਂਟਸ ਲੋਕ ਆ, ਲੜਕੇ ਆ, ਦੋ ਤਿੰਨ ਚਮਚ ਹੇਅਰ ਦੇ ਵਿੱਚ ਬਾਲ ਬਾਲਾਂ ਦੇ ਵਿੱਚ ਤੇਲ ਪਾ ਲਓ ਸਰ੍ਹੋਂ ਦਾ, ਲਾ ਕੇ ਝੱਸ ਕੇ ਉਹ ਤੋਂ ਬਾਅਦ ਆਪਦਾ ਬਰੱਸ਼ ਕਰੋ, ਫਰੈਸ਼ ਹੋਵੋ, ਚਾਹ ਪਾਣੀ ਪੀਓ।
ਅੱਛਾ ਜੀ। ਉਹ ਅੱਛਾ ਜੀ।
ਜਦ ਨੂੰ ਤੁਹਾਡਾ ਤੇਲ ਜਿਹੜਾ ਉਹ ਵਰਕ ਕਰ ਜਾਂਦਾ ਹੈੱਡ 'ਤੇ, ਕਦੀ ਵੀ ਜ਼ਿੰਦਗੀ 'ਚ ਡੈਂਡਰਫ ਨਹੀਂ ਹੋ ਸਕਦਾ।
ਜੀ।
ਉਸ ਤੋਂ ਬਾਅਦ ਨਹਾਉਣਾ ਹੈਗਾ ਹੀ ਆ, ਸਾਬਣ ਨਾਲ ਵਾਸ਼ ਕਰ ਲਓ,
ਹਾਂਜੀ।
ਜੀ।
ਜਿਹੜੇ ਡੇਲੀ ਲਾ ਸਕਦੇ ਆ, ਰਾਤ ਨੂੰ ਵੀ ਲਾ ਸਕਦੇ ਸੌਣ ਲੱਗੇ।
ਡੇਲੀ ਡੇਲੀ ਲਾਉਣਾ ਤੇਲ? ਰਾਤ ਨੂੰ ਵੀ ਲਾ ਸਕਦੇ ਡੇਲੀ? ਹੂੰ।
ਅਤੇ ਇਹ ਜਿਹੜਾ ਤੇਲ ਹੈ ਨਾ ਜੀ, ਸਿਰ 'ਚ ਲਾਉਣਾ ਅਤੇ ਪੈਰਾਂ ਨੂੰ ਲਾਉਣਾ,
ਹਾਂਜੀ।
ਜੀ।
ਇਹ ਇੱਕ ਮਤਲਬ ਐਂ ਸਮਝ ਲਓ ਵੀ ਪੇੜ ਨੂੰ ਕਦੇ ਸੁੱਕਣੇ ਨਹੀਂ ਦਿੰਦਾ, ਹਾਂ, ਬੁਢਾਪਾ ਆਉਣ ਹੀ ਨਹੀਂ ਦਿੰਦਾ।
ਸਰ੍ਹੋਂ ਦਾ ਤੇਲ। ਵਾਹ।
ਓਕੇ।
ਇਹਦੇ ਨਾਲ ਹੱਡੀਆਂ ਮਜ਼ਬੂਤ, ਇਹਦੇ ਨਾਲ ਤੁਹਾਡੀਆਂ ਮਾਸਪੇਸ਼ੀਆਂ ਸਟਰੋਂਗ, ਇਹਦੇ ਨਾਲ ਤੁਹਾਡੇ ਜਿਹੜੇ ਜਿਹੜੇ ਨਾੜਾਂ ਨਾੜਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਆ ਉਹ ਬਹੁਤ ਵਧੀਆ ਰਹਿੰਦਾ।
ਅੱਛਾ ਜੀ। ਹੂੰ ਹੂੰ ਹੂੰ।
ਔਰ ਜਿਹੜਾ ਤੁਸੀਂ ਕਹਿੰਦੇ ਹੋ ਨਾ ਵੀ ਨਿੰਬੂ ਪਾ ਕੇ ਲੈਣਾ, ਉਹਦੇ ਨਾਲੋਂ ਕਿਤੇ ਵਧੀਆ ਚੀਜ਼ ਹੈ ਲਸਣ ਦੀਆਂ ਦੋ ਕਲੀਆਂ ਸਵੇਰੇ ਸਵੇਰੇ ਖਾਲੀ ਪੇਟ ਲੈ ਲਓ।
ਜੀ।
ਓਕੇ।
ਓਕੇ।
ਨਾ ਤਾਂ ਵਜ਼ਨ ਵਧੂਗਾ ਕਦੀ, ਔਰ ਨਾ ਹੀ ਕਦੀ ਤੁਹਾਨੂੰ ਕੋਈ ਐਂਬੂਲੈਂਸ ਲੈਣ ਆਊਗੀ ਵੀ ਹਾਰਟ ਅਟੈਕ ਹੋ ਗਿਆ, ਹਾਰਟ ਨੂੰ ਸੇਫ ਰੱਖਦਾ।
ਜੀ।
ਅਤੇ ਇਹ ਸਭ ਤੋਂ ਵਧੀਆ ਚੀਜ਼ ਆ, ਸਵੇਰੇ ਸਵੇਰੇ ਕਰਨੀ ਚਾਹੀਦੀ ਆ। ਬਾਕੀ ਮੇਰਾ ਖਿਆਲ ਹੈ ਵੀ ਲੋਕਾਂ ਨੂੰ ਜਿਹੜਾ ਨਾਸ਼ਤਾ ਕਰਦੇ ਆ ਪਰੌਂਠੇ ਮੋਟੇ ਮੋਟੇ ਲੈ ਕੇ ਪੰਜ ਪੰਜ ਚਾਰ ਚਾਰ,
ਮੈਂ ਹਾਂਜੀ ਆਹੀ ਮੈਂ ਕਹਿਣ ਲੱਗੀ ਸੀ ਤੁਹਾਨੂੰ, ਬੱਚੇ ਜਿਹੜੇ ਆ ਸਵੇਰੇ ਕਹਿਣਗੇ ਸਾਨੂੰ ਤਾਂ ਪਰੌਂਠੇ ਚਾਹੀਦੇ ਆ ਅਲੱਗ-ਅਲੱਗ ਤਰ੍ਹਾਂ ਦੇ।
ਹਾਂ ਹਾਂ
ਮੈਂ ਉਹਨਾਂ ਨੂੰ ਕਹਿੰਦੀ ਵੀ ਚਲੋ ਠੀਕ ਹੈ, ਵੀ ਜਿਵੇਂ ਆਪਾਂ ਵਿੱਚ ਆਲੂ ਪਾਤੇ ਜਾਂ ਮੇਥੇ ਪਾਤੇ, ਇਹ ਸਾਰੀਆਂ ਚੀਜ਼ਾਂ ਪਾਤੀਆਂ ਵੀ, ਪਰ ਉਹਨੂੰ ਆਪਾਂ ਨਾ ਤਲੀਏ ਨਾ।
ਹੂੰ ਹੂੰ ਹੂੰ
ਪਰ ਬੱਚੇ ਮੰਨਦੇ ਨਹੀਂ ਹੈਗੇ। ਤੇ ਜੇ ਹੁਣ ਖਾਣੇ ਵੀ ਆ ਪਰੌਂਠੇ ਉਹਨਾਂ ਨੇ, ਉਹਦੇ ਨਾਲ ਕਿਹੜੀ ਐਸੀ ਚੀਜ਼ ਦਈਏ ਜਿਹਦੇ ਨਾਲ ਉਹ ਪਰੌਂਠਾ ਤੁਹਾਨੂੰ ਖਰਾਬ ਨਾ ਕਰੇ?
ਦੇਖੋ ਪਤਾ ਕੀ ਹੈ, ਜੇ ਹੁਣ ਮੈਨੂੰ ਕੋਈ ਪੁੱਛੇ ਵੀ ਜ਼ਹਿਰ ਖਾਈਏ ਕਾਹਦੇ ਨਾਲ ਖਾਈਏ ਵੀ ਜ਼ਹਿਰ ਚੜ੍ਹੇ ਨਾ, ਇਹ ਤਾਂ ਦੇਖੋ ਨੁਕਸਾਨ ਤਾਂ ਉਹ ਕਰੂਗਾ ਹੀ ਕਰੂਗਾ।
ਬਿਲਕੁਲ, ਬੱਚੋ ਸੁਣ ਲਓ ਹੁਣ, ਸੁਣ ਲਓ।
ਪਰ ਇੱਕ ਚੀਜ਼ ਵੱਡੀ ਹੈ, ਜੇ ਤੁਸੀਂ ਬੱਚਿਆਂ ਨੂੰ ਸਵੇਰੇ ਸਵੇਰੇ ਸੈਲਡ ਖਾਣ ਦੀ ਆਦਤ ਪਾ ਦਿਓ, ਫਸਟ ਸੈਲਡ ਖਾ ਲੈਣ ਉਸ, ਹਾਂ ਪਹਿਲਾਂ ਮਤਲਬ ਸਲਾਦ ਖਾ ਲਿਆ।
ਓਕੇ। ਫਸਟ ਮੀਲ ਆਹੀ ਹੋਵੇ ਉਹਨਾਂ ਦਾ। ਜੀ ਜੀ ਜੀ।
ਸਲਾਦ ਜਿਹੜਾ ਹੈਗਾ ਉਹਦਾ ਇੱਕ ਇੱਕ ਸਭ ਤੋਂ ਬੈਸਟ ਜਿਹੜਾ ਸਰੋਤ ਹੈ ਉਹ ਹੈ ਮੂਲੀ।
ਹਾਂਜੀ।
ਮੂਲੀ ਹੋ ਗਈ, ਗਾਜਰ ਹੋ ਗਈ, ਉਹਦੇ ਵਿੱਚ ਟਮਾਟਰ ਹੋ ਗਿਆ, ਖੀਰਾ ਹੋ ਗਿਆ, ਇਹ ਚਾਰ ਚੀਜ਼ਾਂ।
ਜੀ।
ਇੱਕ ਪੰਜਵੀਂ ਉਹ 'ਚ ਚੁਕੰਦਰ।
ਜੀ।
ਓਕੇ।
ਚੁਕੰਦਰ ਜਿਹੜਾ ਜਿਹੜਾ ਲੋਕ ਖਾਂਦੇ ਆ ਉਹ ਸਿਕੰਦਰ ਆ, ਮਤਲਬ ਚਿਹਰੇ 'ਤੇ ਨੂਰ ਰਹੂਗਾ ਹੀ ਰਹੂਗਾ,
ਹੂੰ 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 ਹੂੰ।
ਹੂੰ।
ਨੂਰੀ ਮੈਡਮ ਵਾਂਗੂ। ਤੇ ਤੇ ਉਹਦੀ ਕੀ ਚੀਜ਼ ਆ ਮੈਂ ਤੁਹਾਨੂੰ ਦੱਸਦਾ। ਅੱਛਾ, ਉਸ ਤੋਂ ਬਾਅਦ ਉਹ 'ਚ ਕਾਲੀ ਮਿਰਚ ਪਾਓ ਤੇ ਕਾਲਾ ਨਮਕ ਪਾਓ।
ਓਕੇ।
ਇਹ ਤੁਹਾਡੀ ਗੱਟ ਹੈਲਥ ਨੂੰ, ਕਾਲੀ ਮਿਰਚ ਜਿਹੜੀ ਆ ਉਹ ਐਂਟੀਬਾਇਓਟਿਕ ਦਾ ਕੰਮ ਕਰਦੀ ਆ ਬਾਡੀ ਦੇ ਵਿੱਚ।
ਜੀ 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 ਜੀ।
ਜਿਹੜੇ ਲੋਕ ਕਹਿੰਦੇ ਐਂਟੀਬਾਇਓਟਿਕ ਖਾ ਲਓ, ਇਹ ਖਾ ਲਓ, ਉਹ ਕਾਲੀ ਮਿਰਚ ਉਦੋਂ ਵਧੀਆ ਕੰਮ ਕਰਦੀ ਆ, ਨਾ ਤਾਂ ਰੇਸ਼ਾ ਹੋਣ ਦਿੰਦੀ ਆ, ਨਾ ਕੋਈ
ਜੀ।
ਹੂੰ ਹਾਂਜੀ।
ਕਿਸੇ ਕਿਸਮ ਦਾ ਇਨਫੈਕਸ਼ਨ ਹੋਣ ਦੇਣਾ ਉਹਨੇ। ਤੇ ਉਸ ਤੋਂ ਬਾਅਦ ਲੋਕੀ ਜਿਹੜੇ ਪਰੌਂਠੇ ਖਾਂਦੇ ਆ,
ਜੀ
ਜੀ।
ਉਹਦੇ ਵਿੱਚ ਕੀ ਆ ਕਿ ਪਰੌਂਠਿਆਂ ਦੇ ਵਿੱਚ ਅਜਵਾਇਣ ਜ਼ਰੂਰੀ ਹੈ,
ਹੂੰ।
ਜੀ
ਕਾਲੀ ਮਿਰਚ ਜ਼ਰੂਰੀ ਹੈ, ਲਾਲ ਮਿਰਚ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਲਾਲ ਮਿਰਚ ਜਿਹੜੀ ਆ ਉਹ ਤੁਹਾਡੇ ਜਿਹੜੀਆਂ ਹਾਰਟ ਦੀਆਂ ਆਰਟਰੀਜ਼ ਨੇ ਉਹਨਾਂ ਨੂੰ ਖੋਲ੍ਹਦੀ ਆ,
ਜੀ।
ਜੀ।
ਅੱਛਾ ਜੀ।
ਫਾਇਦਾ ਕਰਦੀ ਆ, ਅਤੇ ਉਹ ਉਹਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਅਤੇ ਬੱਚਿਆਂ ਨੂੰ ਪਰੌਂਠਾ ਖਾਣ ਦਾ ਤਾਂ ਫਾਇਦਾ ਜੇ ਉਹਨਾਂ ਦੇ ਚਿਹਰੇ 'ਤੇ ਪਸੀਨਾ ਆ ਜੇ ਖਾਂਦੇ ਖਾਂਦੇ, ਮੂੰਹ
ਹੂੰ।
ਓਕੇ।
'ਚੋਂ ਵੱਜਣ ਸੀਟੀਆਂ, ਫਿਰ ਤਾਂ ਖਾਏ ਪਰੌਂਠਾ, ਅਤੇ ਉਹਨੇ ਡਾਈਜੈਸ਼ਨ ਵੀ ਠੀਕ ਕਰਨਾ ਹੈ ਨਾ।
ਅੱਛਾ ਜੀ। ਜੀ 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 ਜੀ।
ਹੁਣ ਜੇ ਤੁਸੀਂ ਕਹੋ ਵੀ ਆਲੂ ਵੀ ਪਾਉਣਾ ਹੈ ਨਾ, ਪਨੀਰ ਵੀ ਪਾਉਣਾ, ਗੋਭੀ ਵੀ ਪਾਉਣੀ, ਸਾਰੀਆਂ ਸਬਜ਼ੀਆਂ, ਉਹਦੇ ਨਾਲੋਂ ਬੈਸਟ ਆ।
ਹੂੰ। ਜੀ।
ਹੁਣ ਲੋਕੀ ਕਹਿਣਗੇ ਗੋਇਲ ਸਾਹਿਬ ਦੇ ਆਪਦੇ ਮੂੰਹ 'ਚ ਪਾਣੀ ਆਈ ਜਾਂਦਾ। ਤੇ ਹਾਂ, ਪੰਜਾਬੀ ਪਰੌਂਠੇ ਤੋਂ ਬਿਨਾਂ ਰਹਿ ਨਹੀਂ ਸਕਦਾ।
ਪੰਜਾਬੀ ਪਰੌਂਠੇ ਤੋਂ ਬਿਨਾਂ ਨਾ ਸਵੇਰ ਨਹੀਂ ਹੁੰਦੀ।
ਹੁਣ ਹੁਣ ਜੇ ਗੋਇਲ ਸਾਹਿਬ ਵੀ ਖਾਂਦੇ ਆ, ਐਸੀ ਗੱਲ ਨਹੀਂ, ਮੈਂ ਜਦੋਂ ਵੀ ਨਾਰਮਲੀ ਮੈਂ ਖਾਂਦਾ, ਪਰ ਇਹ ਜ਼ਰੂਰੀ ਹੈ ਕਿ ਉਸ ਤੋਂ ਪਹਿਲਾਂ ਕੁਝ ਚੀਜ਼ਾਂ ਦਾ ਪਰਹੇਜ਼ ਜਿਹੜਾ ਹੈਗਾ ਉਹ ਬਹੁਤ
ਜੀ। ਖਾਂਦੇ ਆ। ਜੀ।
ਜੀ।
ਜ਼ਰੂਰੀ ਹੈ। ਔਰ ਉਸ ਤੋਂ ਬਾਅਦ ਵੀ ਇਹ ਨਹੀਂ ਹੈ ਕਿ ਤੁਸੀਂ ਦੋ ਤਿੰਨ ਪਰੌਂਠੇ ਲਪੇਟ ਲਏ, ਉਸ ਤੋਂ ਬਾਅਦ ਘਰੋਂ ਬਾਹਰ ਨਿਕਲੇ, ਆਫਿਸ ਗਏ, ਆਫਿਸ ਜਾਂਦੇ ਫਿਰ ਸਮੋਸਾ ਮੰਗਵਾ ਲਿਆ ਚਾਹ ਨਾਲ, ਫਿਰ ਕੁਝ ਖਾ, ਉਹ ਗਲਤ ਆ।
ਹੂੰ। ਜੀ ਜੀ ਜੀ।
ਜੀ।
ਮਤਲਬ ਇਹਨੂੰ ਜੇ ਖਾਇਆ ਤੁਸੀਂ ਤਾਂ ਇਹਨੂੰ ਹਜ਼ਮ ਹੋਣ ਦਾ ਇੱਕ ਟਾਈਮ ਦਿਓ, ਦੋ ਘੰਟੇ ਤਿੰਨ ਘੰਟੇ, ਉਸ ਤੋਂ ਬਾਅਦ ਜਦੋਂ ਦੁਬਾਰਾ ਭੁੱਖ ਲੱਗੇ ਫਿਰ ਖਾਓ, ਫਿਰ ਕੋਈ ਚੀਜ਼ ਸਾਈਡ ਇਫੈਕਟ ਨਹੀਂ ਕਰਦੀ।
ਜਿਵੇਂ ਤੁਸੀਂ ਸਲਾਦ ਦੱਸਿਆ ਨਾ ਵੀ ਸਵੇਰੇ ਸਲਾਦ ਖਾਣਾ, ਮੂਲੀ ਤੇ ਚੁਕੰਦਰ।
ਹੂੰ
ਮੈਂ ਦੇਖਿਆ ਕਈ ਵਾਰੀ ਨਾ ਚੁਕੰਦਰ ਤੇ ਮੂਲੀ ਜਦੋਂ ਆਪਾਂ ਨਿਰਣੇ ਕਾਲਜੇ ਖਾਂਦੇ ਆ, ਥੋੜਾ ਜਲਣ ਕਰਦੀ ਆ ਅੰਦਰ ਨਾ, ਤੇ ਇਹ ਕਿਉਂ ਆ ਫਿਰ?
ਹੂੰ ਹੂੰ ਕਾਲੀ ਮਿਰਚ ਕਿਉਂ ਪਵਾਈ ਆ ਮੈਂ ਵਿੱਚ?
ਅੱਛਾ, ਇਸੇ ਕਰਕੇ ਆ ਨਾ।
ਨਮਕ ਵੀ ਕਾਲਾ ਹੀ ਪਵਾਇਆ, ਚਿੱਟਾ ਨਹੀਂ ਕਿਹਾ। ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਜਿਹੜੇ ਜਿਹੜੇ ਲੋਕ ਸਾਡੇ ਵਰਗੇ ਵੈਦ ਬੋਲਦੇ ਆ, ਉਹ ਫਿਰ ਪ੍ਰੈਕਟੀਕਲੀ ਹੁੰਦੀਆਂ ਨੇ।
ਅੱਛਾ ਜੀ। ਹਾਂ, ਤੁਸੀਂ ਹੰਢਾਈਆਂ ਹੋਈਆਂ ਨੇ ਨਾ ਚੀਜ਼ਾਂ ਫਿਰ।
ਹਾਂ, ਹੁਣ ਜਿਵੇਂ ਮੈਂ ਤੁਹਾਨੂੰ ਮੂਲੀ ਚੁਕੰਦਰ ਦੇ ਨਾਲ ਖੀਰਾ ਵੀ ਕਿਹਾ, ਉਹ ਨਹੀਂ ਤੁਸੀਂ ਮੈਨੂੰ ਕਿਹਾ ਵੀ ਉਹ ਕੁਛ ਕਰਦਾ, ਉਹ ਤੁਸੀਂ ਆਪਦੀ ਫੜ ਲਈ ਗੱਲ, ਮੇਰੀ ਗੱਲ ਪੂਰੀ ਨਹੀਂ ਸਮਝੀ ਨਾ।
ਜੀ ਜੀ। ਹਾਂ, ਕਿਉਂਕਿ ਉਹ ਤਾਂ ਠੰਡਾ ਹੁੰਦਾ ਹੈ। ਜੀ।
ਮੈਂ ਜਿਹੜੀ ਗੱਲ, ਮੈਂ ਤਾਂ ਹੀ ਲੋਕਾਂ ਨੂੰ ਕਹਿੰਦਾ ਵੀ ਜਦੋਂ ਮੈਂ ਤੁਹਾਨੂੰ ਕਿਹਾ ਇਹ 'ਚ ਕਾਲਾ ਨਮਕ ਪਾਉਣਾ, ਫਿਰ ਮੈਨੂੰ ਇਹ ਨਾ ਕਹੋ ਜੀ ਸੈਂਧਾ ਪਾ ਲਈਏ, ਫਿਰ ਮੈਂ ਨਹੀਂ ਕਹਿ ਸਕਦਾ ਸੀ ਵੀ ਸੈਂਧਾ ਨਮਕ ਪਾ ਲਓ।
ਇਸੇ ਕਰਕੇ ਮੈਂ ਰਿਪੀਟ ਕੀਤੀ ਹੈ, ਕਈ ਵਾਰ ਨਾ ਲੋਕ ਮੈਨੂੰ ਕ- ਮੈਸੇਜ ਕਰਦੇ ਨੇ ਜੀ ਆਹ ਇੱਦਾਂ ਹੁੰਦਾ ਸਾਨੂੰ, ਆਹ ਖਾਣ ਨਾਲ ਇੱਦਾਂ ਹੁੰਦਾ।
ਹਾਂ ਹੂੰ ਹੂੰ
ਮੈਂ ਤਾਂ ਕਰਕੇ ਉਹਨਾਂ ਵੱਲੋਂ ਤੁਹਾਨੂੰ ਕੁਐਸਚਨ ਕੀਤਾ ਵੀ ਉਹ ਤੁਹਾਨੂੰ ਦੁਬਾਰਾ ਨਾ ਕੁਐਸਚਨ ਕਰਨ, ਵੀ ਆਪਾਂ ਡਿਟੇਲ 'ਚ ਦੱਸ ਦਈਏ ਨਾ ਵੀ ਮੂਲੀ ਜੇ ਕਿਸੇ ਨੂੰ ਖਰਾਬ ਕਰਦੀ ਆ ਜਾਂ ਚੁਕੰਦਰ ਨਿਰਣੇ ਕਾਲਜੇ।
ਉਹ ਹਾਂ ਹਾਂ। ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਲੋਕਾਂ ਨੂੰ ਜਲਨ ਰਹਿੰਦੀ ਹੈ ਪੇਟ 'ਚ,
ਜੀ ਜੀ।
ਜੀ
ਜੀ ਜੀ।
ਜਾਂ ਕਹਿ ਲਓ ਵੀ ਗੈਸ ਬਹੁਤ ਤੰਗ ਕਰਦੀ ਹੈ, ਜਾਂ ਕਹਿ ਲਓ ਵੀ ਐਸਿਡ ਰਿਫਲੈਕਟ ਕਰਦਾ, ਮਤਲਬ ਕੁਝ ਵੀ ਖਾਇਆ ਮੂੰਹ 'ਚੋਂ ਰਾਤ ਨੂੰ ਪਏ ਪਏ ਸਿਰਹਾਣਾ ਗਿੱਲਾ ਹੋ ਜਾਂਦਾ, ਮੂੰਹ 'ਚੋਂ ਪਾਣੀ ਨਿਕਲ
ਹਾਂਜੀ ਹਾਂਜੀ। ਓ
ਜੀ।
ਜਾਂਦਾ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਆ, ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਮੂਲੀ ਨੂੰ ਛੋਟੇ ਛੋਟੇ ਪੀਸ ਕੱਟ ਲਓ,
ਹਾਂਜੀ ਹਾਂਜੀ।
ਹੂੰ ਜੀ।
ਉਂਗਲੀ ਜਿੱਡੇ ਜਿੱਡੇ ਪੀਸ ਕੱਟ ਕੇ ਛਿੱਲ ਕੇ ਚੰਗੀ ਤਰ੍ਹਾਂ ਇੱਕ ਡੋਂਗੇ 'ਚ ਰੱਖ ਕੇ ਉਹਨਾਂ ਨੂੰ ਨਮਕ ਲਾ ਦਿਓ।
ਅੱਛਾ ਜੀ।
ਅੱਛਾ ਜੀ।
ਨਮਕ ਲਾਉਣਾ ਸੇਂਧਾ ਨਮਕ, ਹੁਣ ਗੱਲ ਆ ਗਈ ਹੈ ਸੇਂਧੇ ਨਮਕ ਦੀ।
ਸੇਂਧੇ ਤੇ।
ਜੀ
ਉਹਨੂੰ ਸੇਂਧਾ ਨਮਕ ਲਾ ਕੇ ਰਾਤ ਨੂੰ ਹਲਕਾ ਜਿਹਾ ਕਿਸੇ ਛਾਲਣੀ 'ਚ ਰੱਖ ਦਿਓ ਤਾਂ ਕਿ ਉਹਦਾ ਪਾਣੀ ਨੁੱਚੜ ਜੇ।
ਜੀ।
ਉਹ ਜਿਹੜਾ ਪਾਣੀ ਨੁੱਚੜ ਗਿਆ, ਉਹ 'ਚ ਜਿੰਨੀ ਉਹ ਜ਼ਹਿਰ ਸੀ ਜਿਹੜੀ ਗੈਸ ਕਰਦੀ ਆ, ਖੱਟੇ ਡਕਾਰ ਲੈ ਕੇ ਆਉਂਦੀ ਆ, ਗਲਤ ਗੈਸ ਪੈਦਾ ਹੁੰਦੀ ਹੈ, ਬਦਬੂਦਾਰ ਗੈਸ ਆਉਂਦੀ ਹੈ, ਉਹ ਖਤਮ।
ਹੂੰ। ਓ ਹਾਂਜੀ। ਅੱਛਾ ਜੀ।
ਉਹ ਮੂਲੀ ਬਣ ਗਈ ਦਵਾ, ਔਸ਼ਧ ਬਣ ਗਈ।
ਹੂੰ ਹੂੰ।
ਉਹਨੂੰ ਸਵੇਰੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਉਸੇ ਛਾਲਣੀ ਦੇ ਵਿੱਚ ਹੀ ਧੋ ਦਿਓ, ਜਿਹੜਾ ਗ- ਉਹਦਾ ਸੀਗਾ ਕੌੜਾਪਣ ਉਹ ਨਿਕਲ ਗਿਆ।
ਉਹ ਵੀ ਨਿਕਲ ਗਿਆ, ਹਾਂਜੀ।
ਜੀ।
ਉਸ ਤੋਂ ਬਾਅਦ ਉਹਨੂੰ ਇੱਕ ਇੱਕ ਪੀਸ ਚੱਕ ਕੇ ਖਾਣਾ, ਉਹਨੂੰ ਫਿਰ ਲਾਉਣਾ ਕੁਛ ਨਹੀਂ,
ਓਕੇ।
ਅੱਛਾ ਜੀ।
ਚੱਬ ਚੱਬ ਕੇ ਉਹ ਕੱਲੀ ਖਾਓ ਜਾਂ ਫਿਰ ਉਹਨੂੰ ਸਲਾਦ 'ਚ ਪਾਓ। ਹੁਣ ਲੋਕੀ ਕਈ ਕਹਿੰਦੇ ਨੇ ਗੋਇਲ ਸਾਹਿਬ ਤੁਸੀਂ ਬਹੁਤ ਕੰਮ ਲਾ ਦਿੰਦੇ ਹੋ।
ਅੱਛਾ ਜੀ।
ਮੈਂ ਕਿਹਾ ਵੀ ਜਿਹੜਾ ਹਸਪਤਾਲ 'ਚ ਜਾ ਕੇ ਨਾੜ 'ਚ ਪਾ ਕੇ ਗਲੂਕੋਜ਼ ਦੀ ਬੋਤਲ ਲਟਾਉਂਦੇ ਆ, ਉਦੋਂ ਤਾਂ ਘੱਟ ਹੀ ਕੰਮ
ਹਾਂ।
ਉਸ ਤੋਂ ਤਾਂ ਘੱਟ ਹੀ ਹੈ ਬਿਲਕੁਲ,
ਲਾਉਣਾ ਮੈਂ, ਹੈ ਨਾ।
ਸਹੀ ਸਹੀ ਸਹੀ।
ਦੋ ਦੋ ਢਾਈ ਢਾਈ ਘੰਟੇ।
ਅਤੇ ਉਹਦੇ ਨਾਲੋਂ ਬਿਹਤਰ ਹੈ ਵੀ ਰੋਜ਼ ਕਰ ਲਓ ਆਹ ਛੋਟੇ ਛੋਟੇ ਕੰਮ ਤਾਂ ਕਿ
ਜੀ
ਹਾਂਜੀ।
ਸੁਖੀ ਰਹੀਏ। ਪੇਟ ਜਿਹਦਾ ਪੇਟ ਸੁਖੀ ਆ ਉਹ ਬੰਦੇ ਦਾ ਸੰਸਾਰ ਹੀ ਸੁਖੀ ਆ, ਨਾਲ ਉਹਦਾ ਗੁਆਂਢੀ ਵੀ ਸੁਖੀ ਆ, ਕਿਉਂਕਿ ਉਹ ਕਿਸੇ ਨੂੰ ਫਿਰ ਕੁਛ ਕਹਿੰਦੇ ਨਹੀਂ, ਖੁਸ਼ ਰਹਿੰਦਾ ਉਹ।
ਬਿਲਕੁਲ। ਸੰਸਾਰ ਹੀ। ਸਹੀ ਸਹੀ।
ਜੀ ਜੀ।
ਅਤੇ ਇਸ ਕਰਕੇ ਇਹ ਜਿਹੜਾ ਸੁਬਾਹ ਦਾ ਨਾਸ਼ਤਾ ਹੈ ਇਹ ਇੰਨੇ ਕੁ ਕੰਮ 'ਚ ਨਿਪਟਣਾ ਚਾਹੀਦਾ।
ਬਿਲਕੁਲ।
ਉਸ ਤੋਂ ਬਾਅਦ ਜੇ ਪਰੌਂਠੇ ਵੀ ਖਾਣੇ ਆ ਤਾਂ ਦੋ ਢਾਈ ਘੰਟੇ ਉਹਨੂੰ ਟਾਈਮ ਦਿਓ ਹਜ਼ਮ ਹੋਣ ਲਈ, ਫਿਰ ਉਸ ਤੋਂ ਬਾਅਦ ਦੂਜੀ ਡਾਈਟ ਲਓ। ਨਾ ਕਿ ਇਹ ਨਾ ਹੋਵੇ ਆਪਾਂ ਦਫ਼ਤਰ ਪਹੁੰਚ ਗਏ, ਉੱਥੇ ਜਾਂਦੇ ਕਿਸੇ ਨੇ ਚਾਹ ਫੜਾਤੀ, ਬਾਊ ਜੀ ਦਾ ਜਾਂਦੇ ਹੀ।
ਹੂੰ ਹੂੰ ਹੂੰ।
ਮੈਂ ਕਹਿੰਦਾ ਜੀ ਤੁਸੀਂ ਕਿਸੇ ਆਫਿਸ ਚਲੇ ਜਾਓ, ਚਾਹੇ ਬੈਂਕ ਆ ਚਾਹੇ ਸਰਕਾਰੀ ਆਫਿਸ ਆ, ਤੁਸੀਂ ਸਾਢੇ ਦਸ ਵਜੇ ਐਂਟਰ ਹੁੰਦੇ ਹੋ, ਕਹਿੰਦੇ ਬਾਊ ਜੀ ਚਾਹ ਪੀਂਦੇ ਆ।
ਹਾਂ ਸਹੀ। ਚਾਹ ਤਾਂ ਹੈ ਹੀ ਆ ਉੱਥੇ।
ਉਹ ਯਾਰ
ਹੂੰ।
ਹੂੰ ਹੂੰ।
ਘਰੋਂ ਭੁੱਖਾ ਆਇਆ ਤੀ ਇਹ, ਆਉਣ ਸਾਰ ਚਾਹ, ਮਤਲਬ ਉਹੀ ਚਾਹ ਉਹਨਾਂ ਨੂੰ ਖਰਾਬ ਕਰਦੀ ਆ।
ਸਹੀ ਗੱਲ।
ਉਹ ਫਿਰ ਵੈਦ ਦੀ ਲਾਈਨ 'ਚ ਬੈਠੇ ਹੁੰਦੇ ਆ, ਮੈਂ ਜੀ ਫਲਾਣੇ ਬੈਂਕ 'ਚ ਆ, ਮੈਂ ਫਲਾਣੇ ਆਫਿਸਰ 'ਚ ਆ, ਮੈਂ ਫਲਾਣੇ ਦਫ਼ਤਰ 'ਚ ਆ।
ਹਾਂਜੀ।
ਜਦੋਂ ਅਸੀਂ ਉਹਦੀ ਨਬਜ਼ 'ਤੇ ਹੱਥ ਰੱਖਦੇ ਕਹਿੰਦੇ ਆ ਪਹਿਲੀ ਗੱਲ ਵੀ ਚਾਹ, ਉਹ ਕਹਿੰਦੇ ਚਾਹ ਤਾਂ ਹੋ ਜਾਂਦੇ ਅੱਠ ਦਸ ਕੱਪ ਰੋਜ਼।
ਹਾਏ ਰੱਬਾ।
ਮਤਲਬ ਮਤਲਬ ਆਪਦੇ ਆਪ ਨਾਲ ਹੀ ਧੱਕਾ ਹੈ ਨਾ।
ਨਹੀਂ, ਅੱਠ ਦਸ ਤਾਂ ਬਹੁਤ ਆ।
ਬਿਲਕੁਲ ਸਰ। ਅੱਛਾ, ਜਿਵੇਂ ਮਤਲਬ ਮੈਂ ਪਰੌਠੇ ਨਹੀਂ ਖਾਂਦੀ ਸਵੇਰੇ, ਮੈਂ ਜਿਵੇਂ ਕੋਈ ਜਿਮ ਜਾਣਾ ਜਾਂ ਮੈਂ ਕਿਤੇ ਵੀ ਜਾਂਦੀ ਹਾਂ ਸ਼ੂਟ ਤੇ, ਤਾਂ ਮੈਂ ਬਰਾਊਨ ਬ੍ਰੈਡ ਜ਼ਿਆਦਾ ਖਾਂਦੀ ਹਾਂ ਪੀਨਟ ਬਟਰ ਨਾਲ ਜਾਂ ਜਿੱਦਾਂ ਖੀਰਾ ਤੇ ਟਮਾਟਰ ਲਗਾ ਕੇ, ਤੇ ਨਾਲ ਬਲੈਕ ਕੌਫੀ।
ਹਾਂ ਹੂੰ
ਮਤਲਬ ਇਹ ਇਹਨਾਂ ਦੇ ਵਿੱਚ ਕੋਈ ਚੀਜ਼ ਤੁਹਾਨੂੰ ਲੱਗਦਾ ਕਿ ਮੈਂ ਗਲਤ ਕਰ ਰਹੀ ਹਾਂ ਜਾਂ ਮੇਰੀ ਡਾਈਟ ਸਹੀ ਆ?
ਵੈਸੇ ਤਾਂ ਤੁਸੀਂ ਠੀਕ ਕਰ ਰਹੇ ਹੋ, ਪਰ ਇੱਕ ਸਵਾਲ ਕਰਨਾ ਤੁਹਾਨੂੰ ਮੈਂ, ਤੁਸੀਂ ਜਿੰਮ 'ਚ ਕੀ ਲੱਭਣ ਜਾਂਦੇ ਹੋ?
ਜੀ ਜੀ ਹਾਂਜੀ। <laughs> ਸਰ ਮੈਂ
ਤੁਹਾਡੇ ਕੋਲੇ
ਇਹ ਦੱਸ ਕੇ ਆਉਂਦੀ ਲੋਕਾਂ ਨੂੰ ਵੀ
ਬਸ
ਰੱਬ ਦਾ ਦਿੱਤਾ ਸਭ, ਦੇਖੋ ਟੌਪ ਇਸ ਟਾਈਮ, ਦੇਖੋ ਹਰ ਪੱਖੋਂ।
ਇੰਨੀ ਸੋਹਣੀ ਕੁੜੀ।
ਦੇਖੋ ਮੈਂ ਸਾਰੇ ਜਿੰਨੇ ਵੀ ਸਾਡੇ ਬੱਚੇ ਦੇਖ ਰਹੇ ਆ, ਲੜਕੀਆਂ ਦੇਖ ਰਹੀਆਂ, ਲੇਡੀਜ਼ ਦੇਖ ਰਹੀਆਂ, ਉਹਨਾਂ ਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਇਸ ਟਾਈਮ ਸਾਡੇ ਕੋਲ ਜਿਹੜੀਆਂ ਦੋ ਪਰਸਨੈਲਿਟੀਆਂ ਨੇ, ਦੋਨੋਂ ਮਤਲਬ ਇੱਕ ਐਗਜ਼ਾਮਪਲ ਨੇ ਹੈਲਥ ਨੂੰ ਲੈ ਕੇ, ਅਸੀਂ ਵੀ ਇਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ।
ਹਾਂਜੀ।
ਜਿਵੇਂ ਹੁਣ ਮਤਲਬ ਮੇਰੇ ਮੂਹਰੇ ਨਿਸ਼ਾ ਮੈਡਮ ਬੈਠੇ ਆ, ਮੈਂ ਇਹਨਾਂ ਨੂੰ ਅੱਜ ਬੈਠਦੇ ਹੀ ਕਿਹਾ ਕਿ ਜਦੋਂ ਤੁਸੀਂ ਮੇਰੇ ਨਾਲ ਪਹਿਲੀ ਵਾਰੀ ਆਏ ਸੀ ਉਦੋਂ ਤੁਸੀਂ ਤੇ ਹੁਣ ਕੀ ਇਹੋ ਜਿਹਾ ਮੇਨਟੇਨ ਕੀਤਾ ਕਿ ਵਜ਼ਨ ਘਟਾਇਆ ਹੈ ਨਾ।
ਹਾਂਜੀ। ਬਿਲਕੁਲ।
ਤੇ ਨੂਰੀ ਮੈਡਮ ਨੂੰ ਮੈਂ ਪੁੱਛਿਆ ਵੀ ਜਦੋਂ ਤੋਂ ਹੁਣ ਤੱਕ ਚਿਹਰੇ 'ਚ ਬੜਾ ਫਰਕ ਆਇਆ, ਨੂਰ 'ਚ ਬੜਾ ਫਰਕ ਆਇਆ, ਹਰ ਚੀਜ਼ 'ਚ, ਤਾਂ ਇਹਦਾ ਮਤਲਬ ਕਿ ਐਸੀ ਗੱਲ ਨਹੀਂ ਹੈ ਕਿ ਜਦੋਂ ਅਸੀਂ ਸ਼ੋਅ ਬਣਾਉਂਦੇ ਹਾਂ ਤਾਂ ਉਹਦਾ ਫਾਇਦਾ ਆਪਾਂ ਨੂੰ ਸਾਰਿਆਂ ਨੂੰ ਹੁੰਦਾ,
ਜੀ।
ਜੀ
ਆਪਾਂ
ਹਾਂਜੀ, ਬਿਲਕੁਲ ਹੁੰਦਾ।
ਬਿਲਕੁਲ।
ਵੀ ਕਰਦੇ ਹਾਂ। ਪਰ ਮੈਂ ਤੁਹਾਨੂੰ ਫੇਰ ਸਵਾਲ ਕਰੂੰਗਾ ਵੀ ਜਿੰਮ 'ਚ ਤੁਸੀਂ ਕੀ ਲੱਭਦੇ ਹੋ?
ਜੀ ਜੀ। ਸਰ ਦੇਖੋ ਹੁਣ ਫਸਟ ਫਸਟ ਤਾਂ ਤੁਹਾਡੀਆਂ ਗੱਲਾਂ ਤੋਂ ਹੀ ਇੰਨਾ
ਡੌਲੇ ਲੱਭਦੇ ਹੋ ਕਿ ਮਸ ਕੀ ਮਸਲ ਲੱਭ ਕੇ ਲੈ ਕੇ ਆਓ? ਤੁਹਾਨੂੰ ਸਾਰਾ ਕੁਝ ਠੀਕ ਹੈ, ਗੁੱਡ ਹੈ। ਹਾਂ ਹਾਂ
ਹਾਂ
ਮੋਟੀਵੇਟ ਹੋਈਦਾ ਹਨਾ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਹੈਲਥ ਦਾ ਧਿਆਨ ਰੱਖਣਾ ਚਾਹੀਦਾ ਹਨਾ, ਉਹ ਚੀਜ਼ਾਂ ਬਹੁਤ ਵਰਕ ਕਰਦੀਆਂ।
ਬਿਲਕੁਲ, ਹਾਂ
ਜਿਵੇਂ ਅਸੀਂ ਵੈਸੇ ਵੀ ਗੱਲ ਕਰਦੇ ਹੁੰਦੇ ਆ ਕਿ ਵਾਕਈ ਜਿਹੜੀਆਂ ਤੁਹਾਡੀਆਂ ਗੱਲਾਂ ਹੁੰਦੀਆਂ, ਤੁਸੀਂ ਟਿਪਸ ਦਿੰਦੇ ਹੋ, ਮਤਲਬ ਮੈਂ ਪਹਿਲੀ ਵਾਰੀ ਇਹ ਚੀਜ਼ ਦੇਖੀ ਆ ਮੈਮ ਕਿ ਸਰ ਸਿਰਫ ਇਹ ਨਹੀਂ ਸੋਚਦੇ ਕਿ ਮੇਰੀਆਂ ਮੈਡੀਸਨ ਹੀ ਲੋਕਾਂ 'ਚ ਜਾਣ, ਇਹਨਾਂ ਦੇ ਜਿਹੜੇ ਮਤਲਬ ਟਿਪਸ ਨੇ ਜਿਹੜੇ ਇਹ ਦੱਸਦੇ ਆ ਕਿ ਘਰੇ ਬਹਿ ਕੇ ਵੀ ਬਣਾ ਸਕਦੇ ਹੋ, ਸਭ ਤੋਂ ਵਧੀਆ ਚੀਜ਼ ਮੈਨੂੰ ਲੱਗਦੀ ਆ।
ਹਾਂ, ਬਿਲਕੁਲ ਬਿਲਕੁਲ, ਵੀ
ਹਾਂ, ਇਹ ਹੋਣਾ ਵੀ ਚਾਹੀਦਾ।
ਜੀ
ਕਿਚਨ ਦੇ ਵਿੱਚੋਂ ਹੀ ਤੁਹਾਨੂੰ ਚੀਜ਼ਾਂ ਲੱਭ ਜਾਂਦੀਆਂ।
ਆਪਾਂ ਆਪਾਂ ਨੇਸ਼ਨ ਲਈ ਜਿਹੜੀ ਕੁਦਰਤ ਆ ਉਹ ਆਪਾਂ ਨੂੰ ਇੰਨਾ ਕੁਝ ਦੇ ਰਹੀ ਆ, ਤੇ ਆਪਾਂ ਕੌਣ ਹੁੰਦੇ ਹਾਂ ਉਹਦੇ ਉੱਤੇ ਕਬਜ਼ਾ ਕਰਨ ਵਾਲੇ?
ਜੀ। ਬਿਲਕੁਲ। ਕਬਜ਼ਾ ਕਰਨ ਵਾਲੇ।
ਲੋਕਾਂ ਦੀ ਲੋਕਾਂ ਦੀ ਚੀਜ਼ ਆ, ਲੋਕਾਂ ਨੂੰ ਮਿਲੇ।
ਜੀ ਜੀ।
ਪਰ ਇਹ ਇੱਕ ਬੜਾ ਫਾਇਦਾ ਇਹ ਵੀ ਹੈ ਕਿ ਲੋਕਾਂ ਦੀ ਜਿਹੜੀਆਂ ਦੁਆਵਾਂ ਨੇ ਨਾ ਜੀ, ਉਹ ਕਿਤੇ ਨਾ ਕਿਤੇ ਜ਼ਰੂਰ ਪਹੁੰਚਦੀਆਂ ਨੇ, ਉਹਨਾਂ ਦਾ ਪ੍ਰਭਾਵ।
ਜੀ ਜੀ, ਸਹੀ ਸਹੀ।
ਹੁਣ ਜਿਵੇਂ ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਸਾਡੀਆਂ ਦਵਾਈਆਂ ਦੇ ਵਿੱਚ ਇੰਨਾ ਅਸਰ ਨਹੀਂ ਜਿੰਨਾ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਆ।
ਬਿਲਕੁਲ, ਹਾਂਜੀ।
ਆਹ ਕਿਆ ਬਾਤ ਹੈ।
ਔਰ ਮੈਂ ਹਰ ਵਕਤ ਸੁਲੱਖੀਆ ਸਾਹਿਬ ਗੁਰਦੁਆਰੇ ਜਾਂਦਾ ਤੇ ਮੈਂ ਨਾਮ ਵੀ ਲੈਂਦਾ ਬਾਬਾ ਜੀ ਦਾ।
ਹੂੰ।
ਜੀ।
ਨਹੀਂ, ਬਿਲਕੁਲ ਬਿਲਕੁਲ।
ਔਰ ਜਿੱਥੇ ਵੀ ਤੁਸੀਂ ਮੇਰੇ ਕਦੀ ਆਫਿਸ ਆਓ ਤਾਂ ਕੋਈ ਇਹੋ ਜਿਹਾ ਕੈਬਿਨ ਨਹੀਂ ਜਿੱਥੇ ਬਾਬਾ ਜੀ ਦੀ ਅਸੀਂ ਫੋਟੋ ਨਹੀਂ ਲਾਈ। ਇਹ ਹਾਂ ਆਹ ਲੰਗਰ ਵੀ ਆ, ਬਿਲਕੁਲ ਹਾਂ।
ਤੁਸੀਂ ਤਾਂ ਲੰਗਰ ਵੀ ਚਲਾਉਂਦੇ ਹੋ, ਪਿੱਛੇ ਜੇ ਅੰਮ੍ਰਿਤਸਰ ਵੀ ਤੁਸੀਂ ਚਲਾ ਕੇ ਆਏ ਹੋ, ਦਵਾਈਆਂ ਵੀ ਤੁਸੀਂ।
ਉਹ ਇਸ ਕਰਕੇ ਫੋਟੋ ਨਹੀਂ ਲਾਈ ਵੀ ਲੋਕਾਂ ਨੂੰ ਦਿਖਾਉਣੀ ਆ, ਇਸ ਕਰਕੇ ਲਾਈ ਆ ਵੀ ਜਦੋਂ ਸਾਡੇ ਹੱਥੋਂ ਕੋਈ ਗਲਤ ਗੱਲ ਹੋ ਜੇ, ਕੰਮ ਹੋ ਜੇ, ਅਸੀਂ ਉਹ ਫੋਟੋ ਨੂੰ ਇੱਕ ਵਾਰ ਦੇਖ ਲਈਏ ਤਾਂ ਕਿ ਸਾਨੂੰ ਡਰ ਬਣਿਆ ਰਹੇ ਉਸ ਚੀਜ਼
ਜੀ। ਹਾਂ, ਸਹੀ ਸਹੀ ਸਹੀ
ਬਿਲਕੁਲ।
ਦਾ, ਔਰ ਸਾਡੇ ਇੰਪਲਾਈ ਨੂੰ ਵੀ ਬਣਿਆ ਰਹੇ।
ਸਹੀ।
ਔਰ ਇਹ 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 ਡਰ ਹੈਗਾ ਹੀ ਹੈ ਜੀ, ਬਾਬਾ ਦੀਪ ਸਿੰਘ ਜੀ ਪ੍ਰੈਜੈਂਟ ਨੇ,
ਬਿਲਕੁਲ। ਕਿਆ ਬਾਤ, ਬਿਲਕੁਲ
ਜੀ।
ਉਹ ਉਹ ਤਾਂ ਇੱਕ ਐਸੀ ਪਾਵਰ ਹੈ ਕਿ ਇਸ ਟਾਈਮ ਪ੍ਰੈਜੈਂਟ ਆ।
ਬਿਲਕੁਲ ਸਹੀ ਸਹੀ।
ਅਤੇ ਇਸ ਕਰਕੇ ਨਾ ਜੀ ਇਹ ਚੀਜ਼ਾਂ ਅਸੀਂ ਤਾਂ ਦੱਸਦੇ ਹਾਂ ਲੋਕਾਂ ਨੂੰ ਕਿ ਸਾਡੇ ਭੈਣ ਭਰਾ ਵਰਗੇ ਨੇ ਸਾਰੇ, ਔਰ ਪੰਜਾਬ ਤੇ ਹੈ ਹੀ ਆਪਣਾ। ਔਰ ਆਹ ਜਿਹੜਾ ਜੀਵਨ ਆ ਇਹ ਤਾਂ ਮੈਨੂੰ ਲੱਗਦਾ ਮੇਰਾ ਪੰਜਾਬ 'ਚ ਹੀ ਖਤਮ ਹੋ ਜਾਣਾ, ਅਗਲਾ ਜਨਮ ਕਿਹਨੇ ਦੇਖਿਆ ਹੈ ਨਾ।
ਬਿਲਕੁਲ।
ਇੰਨਾ ਕੁ ਕੰਮ ਕਰ ਲਿਆ, ਇੰਨਾ ਕੁ ਕਰਨਾ ਅਤੇ
ਨਹੀਂ, ਤੁਹਾਡੀਆਂ ਤੁਹਾਡਾ ਬਹੁਤ ਦੂਰ ਦੂਰ ਤੱਕ ਲੋਕੀ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ 'ਚੋਂ ਮੈਨੂੰ ਫੋਨ ਆਉਂਦੇ ਹੁੰਦੇ ਨੇ।
ਹਾਂ ਬਿਲਕੁਲ ਹਾਂ
ਉਹ ਦੱਸਦੇ ਨੇ, ਕਈ ਲੋਕ ਪੰਜਾਬ ਦੇ ਵਿੱਚ ਵੀ ਐਸੇ ਨੇ ਜਿਹੜੇ ਅਫੋਰਡ ਨਹੀਂ ਕਰ ਸਕਦੇ, ਇੰਨਾ ਪੈਸਾ ਨਹੀਂ ਹੁੰਦਾ ਵਿਚਾਰਿਆਂ ਕੋਲ।
ਹੂੰ।
ਉਹ ਕਹਿੰਦੇ ਅਸੀਂ ਨੁਸਖੇ ਕਹਿੰਦੇ ਇੰਨੇ ਸੋਹਣੇ ਦੱਸਦੇ, ਅਸੀਂ ਘਰ 'ਚ ਤਿਆਰ ਕਰ
ਹੂੰ
ਘਰ 'ਚ ਕਰ ਲੈਂਦੇ ਹਾਂ ਅਸੀਂ।
ਲੈਂਦੇ ਹਾਂ।
ਇੱਕ ਹਾਂ
ਸਾਡੀ ਕੰਮ ਵਾਲੀ ਆ ਜੀ, ਉਹਦੇ ਨਾਲ ਗੋਡੇ ਬਹੁਤ ਦੁਖਦੇ ਸੀਗੇ। ਉਹ ਖੜੀ ਹੁੰਦੀ ਸੀ ਕਿਚਨ 'ਚ ਕੰਮ ਕਰਨਾ ਉਹਨੇ ਤੇ ਉਹਦੇ ਗੋਡੇ ਬਹੁਤ ਦੁਖਦੇ ਹੁੰਦੇ ਸੀ। ਦਵਾਈ ਵਿਚਾਰੀ ਪੰਦਰਾਂ ਦਿਨਾਂ ਬਾਅਦ ਚਲੇ ਜਾਂਦੀ ਸੀ ਦਵਾਈ ਲੈਣ ਵਾਸਤੇ। ਤੇ ਉਹਨੇ ਕਿਤੇ ਦੇਖਿਆ, ਕਹਿੰਦੇ ਤੁਹਾਡੇ ਵੈਦ ਜੀ ਵਾਲਾ ਨਾ ਮੈਂ ਨੁਸਖਾ ਅਪਣਾਇਆ ਤੇ ਕਹਿੰਦੀ ਮੇਰੇ ਤਾਂ ਗੋਡੇ ਬਿਲਕੁਲ ਠੀਕ ਹੋ ਗਏ।
ਹੂੰ ਉਹ ਸੀਗਾ ਕਾਲੇ ਕਾਲੇ ਤਿਲ ਅਤੇ ਖਸਖਸ ਦਾ ਨੁਸਖਾ ਸੀਗਾ ਜੀ।
ਹੁਣ ਉਹ ਬਿਲਕੁਲ ਤੁ- ਠੀਕ ਤੁਰਦੀ ਆ, ਉਹ ਲੰਗ ਮਾਰ ਕੇ ਤੁਰਦੀ ਸੀਗੀ।
ਕਾਲੇ ਤਿਲ ਤੇ ਖਸਖਸ।
ਅੱਛਾ ਜੀ।
ਕਾਲੇ ਤਿਲ ਔਰ ਖਸਖਸ, ਇਹਨੂੰ ਤਵੇ 'ਤੇ ਸੇਕ ਕੇ ਬਰਾਬਰ ਮਾਤਰਾ 'ਚ
ਜੀ।
ਹਾਂਜੀ।
ਇਹਦਾ ਇੱਕ ਚਮਚਾ ਡੇਲੀ ਲਿਆ ਜਾਵੇ। ਜੇ ਡਾਕਟਰ ਨੇ ਕਿਹਾ ਨਾ ਅੱਜ ਹੀ ਆਪਰੇਸ਼ਨ ਕਰਾਓ, ਮੈਂ ਕਹਿੰਦਾ ਜੇ ਉਹਨੇ ਪੰਜ ਛੇ ਮਹੀਨੇ ਖਾ ਲਿਆ ਨਾ ਜੀ ਇਹਨੂੰ, ਤਾਂ ਉਹਨੂੰ ਆਂਢੀ ਗੁਆਂਢੀ ਵੀ ਕਹਿਣ ਲੱਗ ਜਾਂਦੇ ਤੂੰ ਠੀਕ ਆ, ਆਪਰੇਸ਼ਨ ਦੀ ਲੋੜ ਨਹੀਂ।
ਹੂੰ।
ਇਹ ਇੰਨੀ ਵਧੀਆ ਚੀਜ਼ ਆ।
ਓ
ਤੁਸੀਂ ਕਾਲਾ ਗੂੰਦ ਦੱਸਿਆ ਸੀ ਨਾ?
ਹਾਂ, ਕਾਲਾ ਗੂੰਦ ਕੈਪਸੂਲ ਸੀਗਾ, ਤੇਲ ਸੀ, ਉਹ ਉਹ ਤੇ ਖੈਰ ਪ੍ਰੋਡਕਟ ਨੇ, ਉਹ ਲੋਕੀ ਸਾਡੀ ਸਾਈਟ 'ਤੇ ਜਾ ਕੇ ਖਰੀਦਦੇ ਆ, ਜਿਨ੍ਹਾਂ ਦੀ ਬਹੁਤ ਜ਼ਿਆਦਾ ਬਦਤਰ, ਜਿਨ੍ਹਾਂ ਨੂੰ ਐਂ ਹੁੰਦਾ ਵੀ ਹੁਣ ਆਪਰੇਸ਼ਨ ਹੀ ਹੋਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜ਼ਿਆਦਾ।
ਪਰ ਹੁਣ ਮੇਨ ਜਿਹੜਾ ਖਾਣੇ 'ਤੇ ਚੱਲ ਰਹੀ ਹੈ ਗੱਲ ਕਿ ਬ੍ਰੇਕਫਾਸਟ ਆ, ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਲੰਚ।
ਹੂੰ ਹੂੰ। ਹਾਂਜੀ।
ਲੰਚ ਵਧੀਆ ਹੋਣਾ ਚਾਹੀਦਾ,
ਜੀ ਬਿਲਕੁਲ।
ਹੂੰ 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 ਹੂੰ।
ਵਧੀਆ ਫਸਟ ਕਲਾਸ ਲੰਚ ਪੂਰਾ ਹੈਵੀ ਕਰੋ। ਲੰਚ ਕਰਕੇ ਇੱਕ ਜਿਹੜਾ ਜਿਹੜਾ ਕਥਨ ਹੈ ਕਿ ਲੰਚ ਕਰਕੇ ਬੰਦੇ ਨੂੰ ਦਸ ਮਿੰਟ, ਪੰਜ ਮਿੰਟ ਜਾਂ ਪੰਦਰਾਂ ਮਿੰਟ, ਵੀਹ ਮਿੰਟ ਲੇਟਣਾ ਚਾਹੀਦਾ।
ਸੋਣਾ ਚਾਹੀਦਾ, ਸੋਣਾ ਚਾਹੀਦਾ, ਸੌ ਵੀ
ਹਾਂ,
ਅੱਛਾ,
ਸਕਦਾ ਬੰਦਾ।
ਲੰਚ, ਹਾਂ ਲੰਚ ਲੰਚ ਦਾ ਹੀ ਆ ਕਿ ਲੰਚ ਕਰਕੇ ਲੇਟੋ, ਔਰ ਉਸ ਤੋਂ ਬਾਅਦ ਜਿਹੜਾ ਜਿਹੜਾ ਲੰਚ ਕਰਕੇ ਤੁਸੀਂ ਲੇਟ ਗਏ, ਪੰਦਰਾਂ ਵੀਹ ਮਿੰਟ ਬਾਅਦ ਤੁਹਾਡੀ ਬਾਡੀ ਨੇ ਆਪ ਤੁਹਾਨੂੰ ਕਹਿਣਾ ਉੱਠੋ ਜੀ, ਕਿਉਂਕਿ ਉਹ ਫਰੈਸ਼ ਹੋ
ਮਤਲਬ ਖਾ ਕੇ ਲੇਟ ਜਾਓ। ਜੀ।
ਹਾਂ ਹਾਂ ਹਾਂ।
ਜਾਂਦਾ।
ਉਹ ਨੀਂਦ ਹੀ ਬੜੀ ਸੋਹਣੀ ਹੁੰਦੀ ਆ।
ਇਹ ਗੱਲ ਤੁਹਾਡੀ ਸਹੀ ਹੈ। ਮੈਂ ਜਦੋਂ ਲੰਚ ਕਰਦੀ ਹਾਂ, ਆਪਾਂ ਸ਼ੂਟ ਤੇ ਵੀ ਕਰਦੇ ਆ ਨਾ, ਇੱਕੋ ਦਮ ਤੁਹਾਨੂੰ ਨੀਂਦ ਆਉਂਦੀ ਆ।
ਹਾਂ, ਨੀਂਦ ਆਉਂਦੀ ਆ, ਨੀਂਦ ਆਉਂਦੀ ਆ, ਹਾਂ।
ਹੂੰ ਇਹ ਹੋ ਗਿਆ ਨਾ।
ਜੀ।
ਉਸ ਟਾਈਮ ਤੁਸੀਂ ਜਦੋਂ ਉੱਠੋਗੇ ਫਰੈਸ਼ ਉੱਠੋਗੇ, ਨਾਲ ਹੀ ਤੁਸੀਂ ਆਪਣਾ ਉੱਠ ਕੇ ਆਪਣਾ ਕੰਮਕਾਰ ਕਰੋ।
ਹਾਂ, ਸਹੀ ਹੈ।
ਫਿਰ ਉਸ ਤੋਂ ਬਾਅਦ ਹੁੰਦਾ ਸ਼ਾਮ ਨੂੰ ਇੱਕ ਆਪਣਾ ਟੀ ਟਾਈਮ ਕਹਿੰਦੇ ਆਪਾਂ, ਕੁਛ ਵੀ ਕਹਿੰਦੇ,
ਟੀ ਟਾਈਮ ਸ਼ਾਮ ਨੂੰ।
ਜੀ।
ਉਸ ਟਾਈਮ ਜੇ ਬਲੈਕ ਕੌਫੀ ਲਈ ਜਾਵੇ
ਜੀ।
ਅੱਛਾ ਜੀ।
ਕਮਾਲ ਦਾ ਰਿਜ਼ਲਟ ਹੈ।
ਓਕੇ।
ਸ਼ੂਗਰ ਦੇ ਮਰੀਜ਼ ਲਈ, ਬੈਕ ਪੇਨ ਦੇ ਮਰੀਜ਼ ਲਈ, ਨਾਰਮਲ ਜਿਵੇਂ ਤੁਸੀਂ ਵਰਕਿੰਗ ਹੋ, ਇੰਨਾ ਲੰਬਾ ਤੁਹਾਡਾ ਵਰਕ ਹੁੰਦਾ, ਆਪਾਂ ਜਦੋਂ ਬੈਠਦੇ ਹਾਂ, ਆਪਾਂ ਵੀ ਸ਼ੂਟ ਕਰਦੇ ਹਾਂ
ਜੀ।
ਜੀ ਜੀ ਜੀ।
ਤਾਂ ਆਪਾਂ ਨੂੰ ਪਤਾ ਹੀ ਆਪਾਂ ਕਿੰਨਾ ਕੁਛ ਫੇਸ ਕਰਦੇ ਹਾਂ, ਪੂਰਾ ਦਿਨ ਲੱਗ ਜਾਂਦਾ।
ਹੂੰ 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 ਹੂੰ।
ਤਾਂ ਉਹ ਇੱਕ ਬਲੈਕ ਕੌਫੀ ਜਿਹੜੀ ਆ ਉਹ ਸਾਰੀ ਥਕਾਵਟ ਉਤਾਰ ਦਿੰਦੀ ਹੈ, ਐਨਰਜੀ ਬਿਲਡ ਕਰ ਦਿੰਦੀ ਆ। ਫਿਰ ਫਿਰ ਆ ਗਈ ਉਸ ਤੋਂ ਬਾਅਦ ਰਾਤ ਦੀ ਵਾਰੀ। ਹੁਣ ਜਿਹੜੇ ਲੋਕੀ ਰਾਤ ਨੂੰ ਸ਼ਰਾਬ ਪੀਂਦੇ ਆ
ਹਾਂਜੀ।
ਜੀ।
ਉਹਨਾਂ ਦਾ ਤਾਂ ਰੱਬ ਹੀ ਰਾਖਾ, ਉਹਨਾਂ ਨੂੰ ਤਾਂ ਮੈਂ ਕੁਛ ਵੀ ਨਹੀਂ ਕਹਿੰਦਾ।
ਹੂੰ ਹੂੰ। <laughs> ਤੋਬਾ।
ਉਹਨਾਂ ਨੂੰ ਤਾਂ ਮੈਂ ਇਹ ਕਹਿੰਦਾ ਵੀ ਤੁਸੀਂ ਬਸ ਅਰਦਾਸ ਕਰੋ ਸਾਰੇ ਜਾਣੇ ਵੀ ਵਾਹਿਗੁਰੂ ਪਰਮਾਤਮਾ ਉਹਨਾਂ 'ਤੇ ਆਪਦੀ ਕਿਰਪਾ ਬਣਾਈ ਰੱਖੇ ਤਾਂ ਕਿ ਉਹ ਤੰਦਰੁਸਤ ਰਹਿਣ, ਕਿਉਂਕਿ ਉਹਨਾਂ ਦੀ ਲੋੜ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਆ।
ਸਹੀ ਸਹੀ ਗੱਲ ਹੈ। ਤੰਦਰੁਸਤ ਰਹਿਣ।
ਉਹਨਾਂ ਨੂੰ ਲੱਗਦਾ ਵੀ ਸਾਡੀ ਕਿਸੇ ਨੂੰ ਲੋੜ ਨਹੀਂ, ਪਰ ਉਹਨਾਂ ਦੀ ਲੋੜ ਉਹਨਾਂ ਦੇ ਬੱਚਿਆਂ ਨੂੰ, ਉਹਦੇ ਮਾਂ ਬਾਪ ਨੂੰ ਬਹੁਤ ਹੁੰਦੀ ਹੈ, ਜਿਹੜਾ ਕਿ ਸ਼ਰਾਬ ਪੀ ਪੀ ਕੇ ਇਨਸਾਨ ਖਰਾਬ ਕਰਦਾ।
ਬਿਲਕੁਲ। ਜੀ ਜੀ ਜੀ। ਬਿਲਕੁਲ, ਹਾਂਜੀ।
ਲੇਕਿਨ ਜਿਹੜੇ ਲੋਕੀ ਨਾਰਮਲੀ ਆ ਉਹਨਾਂ ਨੂੰ ਖਾਣਾ ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਲੈਣਾ ਚਾਹੀਦਾ।
ਖਾ ਲੈਣਾ ਚਾਹੀਦਾ ਹੈ।
ਜੀ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕਿ ਰਾਤ ਨੂੰ ਜੇ ਤੁਸੀਂ ਇੱਕ ਚਮਚ ਸ਼ਹਿਦ, ਚਾਰ ਪੰਜ ਡੱਕੇ ਜਿਹੜੇ ਹੁੰਦੇ ਆ ਜਾਂ ਉਹਦੇ ਤੁਰ ਕਲੀਆਂ ਕੇਸਰ ਦੀਆਂ,
ਜੀ।
ਅੱਛਾ ਜੀ।
ਇੱਕ ਕੱਪ ਦੁੱਧ ਦੇ ਵਿੱਚ ਗਰਮ ਕਰਕੇ ਲੈ ਲਓ, ਤਾਂ ਤੁਹਾਨੂੰ ਕਦੀ ਵੀ ਮੈਮਰੀ ਲਾਸ ਨਹੀਂ ਹੁੰਦਾ।
ਹੂੰ ਹੂੰ।
ਓ
ਅੱਛਾ ਜੀ।
ਬਹੁਤ ਸਾਰੇ ਲੋਕ ਸਟ੍ਰੈਸ ਦੇ ਸ਼ਿਕਾਰ ਆ, ਉਹ ਵੀ ਬਚ ਜਾਂਦੇ ਆ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਔਰ ਸਭ ਤੋਂ ਵੱਧ ਇਹਦਾ ਜਿਹੜਾ ਪ੍ਰਚਾਰ ਅਸੀਂ ਕਰ ਰਹੇ ਹਾਂ ਕਿ ਇਹਨੂੰ ਲੋਕਾਂ ਨੂੰ ਲੈਣਾ ਚਾਹੀਦਾ, ਬੱਚਿਆਂ ਨੂੰ ਤਾਂ ਹੁਣੇ ਸ਼ੁਰੂ ਕਰ ਦਿਓ। ਹਾਂ, ਇਹ ਜ਼ਰੂਰ ਆ ਹਫ਼ਤੇ 'ਚ ਇੱਕ ਅੱਧਾ ਦਿਨ ਛੱਡ ਦਿਓ, ਉਸ ਬਾਕੀ ਡੇ ਇਹਨੂੰ ਲੈਂਦੇ ਰਹਿਣਾ ਚਾਹੀਦਾ, ਬਹੁਤ ਫਾਇਦੇਮੰਦ ਆ।
ਪਰ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਨੂੰ ਸ਼ਹਿਦ ਫਿਰ ਕਿੱਦਾਂ?
ਬਹੁਤ ਵਧੀਆ ਜੀ, ਸ਼ਹਿਦ ਕੁਛ ਨਹੀਂ ਕਹਿੰਦਾ, ਕਿਉਂਕਿ ਸ਼ਹਿਦ ਜਿਹੜਾ ਅਸਲੀ ਹੋਣਾ ਚਾਹੀਦਾ, ਨਕਲੀ ਸ਼ਹਿਦ ਦੇ ਵਿੱਚ ਤਾਂ ਸ਼ੂਗਰ ਹੁੰਦੀ ਆ, ਜਿਹੜਾ ਅਸਲੀ ਸ਼ਹਿਦ ਆ ਉਹ ਉਹ ਕਦੀ ਸ਼ੂਗਰ ਨਹੀਂ ਵਧਾਊਗਾ, ਉਹਦੀ ਕੈਲਰੀ ਕਦੀ ਵੀ ਅਪ ਨਹੀਂ ਹੁੰਦੀ, ਔਰ ਉਹ ਬਹੁਤ ਹੀ ਗੁੱਡ ਜਿਹੜਾ ਹੈਗਾ ਰਿਲੀਫ ਬੰਦੇ ਨੂੰ ਮਿਲਦਾ।
ਸ਼ਹਿਦ ਪਾ ਸਕਦੇ ਆ ਵੀ ਰਾਤ ਨੂੰ? ਹੂੰ। ਹਾਂਜੀ ਹਾਂਜੀ।